ਵਧਾਉਂਦਾ, ਅਖਲਾਕੀ ਸਪੋਰਟ ਕਰਦਾ ਉਹ ਵੀ, ਪਰ ਅਸਲ ਤਾਂ ਫਿਰ ਜਿਹੜੇ ਇੱਥੇ ਕਮਰ ਕਸਾ ਕੱਸ ਕੇ ਆਉਣਗੇ, ਜਿਵੇਂ ਅੱਜ ਇੱਕ ਅਖਬਾਰ ਨੇ ਵੀ ਖਬਰ ਲਾਈ ਹੈ, ਜਗਬਾਣੀ ਵਾਲੇ ਦਾ ਹੈਡਿੰਗ ਸੀ, ਕੱਫਣ ਬੰਨ੍ਹ ਕੇ ਸਿਰਾਂ ਤੇ ਜਿਹੜਾ ਉਹ ਰੇਵੜਿਆਂ ਦਾ ਜਥਾ 6 ਤਰੀਕ ਨੂੰ ਤੁਰੂਗਾ ਦਿੱਲੀ ਵੱਲ। ਸੋ ਇਸ ਲਈ ਕਰਦੇ ਹਾਂ, ਅੱਜ ਅਸੀਂ ਗਿਣਤੀ ਨੋਟ ਪੁੱਛੀ ਆ ਸਾਰੀਆਂ ਜਥੇਬੰਦੀਆਂ ਨੂੰ ਵੀ ਭਾਈ ਕਿੰਨੀ ਕਿੰਨੀ ਤਿਆਰੀ ਹੈ ਥੱਲੇ, ਕਿਉਂਕਿ ਤਿਆਰੀ ਦਾ ਆਪਾਂ ਉੱਧਰ ਵੀ ਕਿਹਾ ਵੀ ਭਾਈ ਤਿਆਰੀ ਕਰੋ, ਪਿੰਡਾਂ 'ਚ ਵੱਧ ਤੋਂ ਵੱਧ ਮੀਟਿੰਗਾਂ ਕਰਾਓ, ਕਾਨਫਰੰਸਾਂ ਕਰੋ, ਜਿਹੜਾ ਵੀ ਢੰਗ ਹੈ ਪ੍ਰਚਾਰ ਦਾ, ਹਰ ਢੰਗ ਨਾਲ ਉਹ ਤੱਕ, ਹਰ ਘਰ ਤੱਕ ਪਹੁੰਚ ਹੋਵੇ। ਸੋ ਉਹਦੀਆਂ ਰਿਪੋਰਟਾਂ ਲੱਗੀਆਂ ਨੇ। ਅੱਜ ਜਿਹੜੀ ਅਸੀਂ ਕਿਹਾ ਸੀਗਾ ਅੰਦਾਜ਼ਾ ਨਾਲ ਯਾਰ ਦੱਸੋ, ਚੱਲ ਅੰਦਾਜ਼ੇ ਦਾ ਦੱਸੋ ਵੀ, ਚੱਲ ਮੈਂ ਕੱਲੀ ਕੱਲੀ ਜਥੇਬੰਦੀ ਦਾ ਨਹੀਂ ਦੱਸਣਾ ਚਾਹੁੰਦਾ, ਕੋਈ ਵੱਧ ਹੁੰਦਾ ਕਿਸੇ ਦਾ ਘੱਟ ਹੁੰਦਾ। ਕੁੱਲ 14,000 ਦੀ ਸੀਗੀ ਵੀ 14,000 ਬੰਦਾ ਆਪਣਾ 5 ਤਰੀਕ ਤੱਕ ਇਸ ਬਾਰਡਰ ਤੇ ਪਹੁੰਚ ਜਾਊਗਾ। ਸੋ ਇੱਕ ਹੈ ਜਿਹੜੀ ਅਗਲੀ ਗੱਲ ਮੈਂ, ਤੁਸੀਂ ਕਹੋਗੇ ਵੀ ਯਾਰ ਫੇਰ ਜਿਹੜੀ ਇਹ ਸਾਰੀ ਸੀਆਈਡੀ ਹੈ, ਸਰਕਾਰ ਦੀਆਂ ਖੁਫੀਆ ਏਜੰਸੀਆਂ ਨੇ, ਉਹ ਰਿਪੋਰਟਾਂ ਇਕੱਠੀਆਂ ਕਰਦੀਆਂ ਨੇ, ਕੱਲੇ ਕੱਲੇ ਪਿੰਡ 'ਚ ਉਹਨਾਂ ਦੇ ਬੰਦੇ ਲਾਏ ਹੁੰਦੇ ਆ ਵੀ ਕਿੰਨੀ ਕੁ ਤਿਆਰੀ ਹੋ ਰਹੀ ਹੈ। ਸੋ ਉਹਦਾ ਆਪਣੀ ਤਿਆਰੀ ਦਾ ਸਰਕਾਰ ਤੇ ਕਿੰਨਾ ਕੁ ਅਸਰ ਹੈ, ਪ੍ਰਸ਼ਾਸਨ ਤੇ ਕਿੰਨਾ ਕੁ ਅਸਰ ਹੈ? ਲੀਡਰਾਂ ਦੇ ਬਿਆਨ ਦੋ ਤਰ੍ਹਾਂ ਦੇ ਆ ਰਹੇ ਆ, ਜਿਹੜੇ ਬੀਜੇਪੀ ਦੇ ਲੀਡਰ ਹੈ, ਭਾਵੇਂ ਉਹ ਹਰਿਆਣੇ ਦੇ ਆ, ਭਾਵੇਂ ਪੰਜਾਬ ਦੇ ਆ। ਇੱਕ ਇਹ ਆ ਰਹੇ ਆ ਵੀ ਭਾਈ ਜੇ ਤੁਸੀਂ ਪੈਦਲ ਜਾਣਾ ਚਾਹੁੰਦੇ ਹੋ, ਪੈਦਲ ਜਾਣ ਤੋਂ ਕੋਈ ਨਹੀਂ ਰੋਕਦਾ। ਤੇ ਦੂਜਾ ਇਹ ਆ ਰਿਹਾ ਵੀ ਇਹਨਾਂ ਦਾ ਕੋਈ ਏਜੰਡਾ ਹੀ ਨਹੀਂ ਕੋਈ, ਇਹ ਤਾਂ ਡਿਵੈਲਪਮੈਂਟ ਦੇ ਵਿਰੋਧੀ ਹੈ, ਇਸ ਕਰਕੇ ਇਹਨਾਂ ਨੂੰ ਕੋਈ ਰਿਆਇਤ ਨਹੀਂ ਕਰਨੀ ਚਾਹੀਦੀ, ਕੋਈ ਢਿੱਲ ਨਹੀਂ ਦੇਣੀ ਚਾਹੀਦੀ। ਸੋ ਦੋਨੋਂ ਤਰ੍ਹਾਂ ਦੇ ਆ ਰਹੇ ਨੇ ਬਿਆਨ। ਸਪਸ਼ਟ ਕੀ ਹੈ ਉਹ ਹਜੇ ਉਹਨਾਂ ਦਾ ਨਹੀਂ ਆਇਆ, ਪਰ ਇੱਕ ਗੱਲ ਇੰਡੀਕੇਸ਼ਨ ਆ ਗਿਆ ਸਰਕਾਰ ਵੱਲੋਂ ਵੀ। ਜਿਹੜੀ ਅੰਬਾਲਾ ਹੈ, ਜਿਹੜਾ ਆਪਣੇ ਨਾਲ ਟੱਕਰ ਦਾ, ਅੰਬਾਲੇ ਦਾ ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਜਿਹੜਾ 13 ਤਰੀਕ ਨੂੰ, 13 ਫਰਵਰੀ ਤੋਂ 21 ਫਰਵਰੀ ਨੂੰ ਆਪਣਾ ਇੱਥੇ ਟੱਕਰਾ ਕੀਤਾ, ਆਪਣੇ ਨਾਲ ਭਿੜੇ ਹੈ, ਆਪਣੇ ਤੇ ਜ਼ਬਰ ਕੀਤਾ, ਗੋਲੇ ਵਰਸਾਏ ਹੈ, ਡਰੋਨਾਂ ਨਾਲ ਗੋਲੇ ਸਿੱਟੇ ਹੈ। ਉਹ ਜਿਹੜਾ ਅੰਬਾਲੇ ਵਾਲਾ ਪੁਲਿਸ ਪ੍ਰਸ਼ਾਸਨ ਹੈ, ਉਹਨੇ ਕੱਲ ਆਪਾਂ ਨੂੰ ਦੋਨਾਂ ਫੋਰਮਾਂ ਨੂੰ ਚਿੱਠੀ ਭੇਜ ਕੇ ਸੱਦਿਆ ਸੀ ਵੀ ਭਾਈ ਅਸੀਂ ਤੁਹਾਡੀ ਲੀਡਰਸ਼ਿਪ ਨਾਲ, ਦੋਨੇ ਫੋਰਮਾਂ ਦੇ ਨਾਲ ਜਿਹੜਾ ਤੁਹਾਡਾ ਇਹ 6 ਤਰੀਕ ਵਾਲਾ ਪ੍ਰੋਗਰਾਮ ਹੈ, ਇਹਦੇ ਬਾਰੇ ਅਸੀਂ ਗੱਲ ਕਰਨਾ ਚਾਹੁੰਦੇ ਹਾਂ। ਤੇ ਆਪਾਂ ਵੀ ਕਹਿਤਾ, ਆਪਾਂ ਇੰਨਾ ਕੁ ਥੋੜਾ ਜਿਹਾ ਅੜੇ ਸੀਗਾ ਵੀ ਜਿਹੜਾ ਕਾਮਾ ਹੱਥ ਸੁਨੇਹਾ ਨਹੀਂ ਅਸੀਂ ਮੰਨਣਾ। ਕਾਮਾ ਹੱਥ ਸੁਨੇਹਾ ਹੁੰਦਾ ਵੀ ਕਿਸੇ ਨੂੰ ਫੋਨ ਜਿਹਾ ਕਰਤਾ ਤੇ ਤੁਸੀਂ ਭੱਜ ਗਏ। ਵੀ ਜਿਹੜੇ ਕੋਈ ਲੀਡਰਸ਼ਿਪ ਨੂੰ ਕਿਸੇ ਮੋਰਚੇ ਨੂੰ ਸੱਦਦੇ ਹੁੰਦੇ, ਸੱਦਣ ਦਾ ਤਰੀਕਾ ਕਾਰ ਆ, ਉਹਦੇ ਮੁਤਾਬਕ ਸੱਦੋ। ਉਹ ਸੀਗਾ ਵੀ ਸਾਨੂੰ ਤੁਸੀਂ ਲਿਖਤੀ ਪ੍ਰਸ਼ਾਸਨਿਕ ਭੇਜ ਦੇ ਵੀ ਅੰਬਾਲੇ ਦਾ ਪ੍ਰਸ਼ਾਸਨ ਮੀਟਿੰਗ ਕਰਨਾ ਚਾਹੁੰਦਾ, ਲਿਖਤੀ ਸੱਦਾ ਭੇਜ ਦਿਓ ਸਾਨੂੰ, ਅਸੀਂ ਆ ਜਾਵਾਂਗੇ। ਪਹਿਲਾਂ ਵਿਚਾਰੇ ਦੇਖੋ ਤੱਕੀ ਦੇ ਸੀਗੇ, ਪਰ ਅੱਧੇ ਪੌਣੇ ਘੰਟੇ ਬਾਅਦ ਉਹਨਾਂ ਨੇ ਭੇਜਤਾ ਉਹ ਲਿਖਤੀ ਸੱਦਾ ਵੀ, ਤੇ ਕੱਲ ਫਿਰ ਮੀਟਿੰਗ ਹੋ ਗਈ ਆ ਕੱਲ।
ਠੀਕ ਹੀ ਆਪਾਂ ਵੀ ਐਂ ਸੀਗਾ ਵੀ ਆਪਾਂ ਉੱਥੇ ਕੋਈ ਤੰਤਰਾਈ ਵਾਲੀ ਗੱਲ ਨਹੀਂ ਕਰਨੀ, ਆਪਣਾ ਜੋ ਪ੍ਰੋਗਰਾਮ ਹੈ ਉਹ ਕੁਝ ਨਹੀਂ ਲੁਕਾਉਣਾ, ਉਹ ਸਾਰਾ ਦੱਸ ਦਿਓ। ਸਾਰੀ ਜਿਹੜੀ ਆਪਾਂ ਗਾਹਾਂ ਦੀ ਰਣਨੀਤੀ ਬਣਾਈ ਆ ਵੀ ਜੇ ਗਾਹਾਂ ਜਥੇ ਲੰਘ ਗਏ, ਫਿਰ ਜਥਿਆਂ ਨੇ ਕਿੱਥੇ ਜਾਣਾ, ਉਹ ਸਾਰਾ ਜਿਹੜਾ ਰੂਪਰੇਖਾ ਉਹ ਆਪਾਂ ਅਖਬਾਰ 'ਚ ਵੀ ਦੱਸਤੀ ਸੀਗੀ ਪ੍ਰੈਸ ਕਾਨਫਰੰਸ ਕਰਕੇ, ਤੇ ਕੱਲ ਉਹਨਾਂ ਨੂੰ ਵੀ ਦੱਸਤੀ। ਪਰ ਉਹਨਾਂ ਨੂੰ ਥੋੜਾ ਜਿਹਾ ਝਟਕਾ ਸੀਗਾ ਬਈ ਕਿਤੇ ਜਿਹੜਾ ਇਹ ਕਹਿ ਰਹੇ ਆ ਇਹੀ ਕਰਨਗੇ, ਕੋਈ ਹੋਰ ਗੁਪਤ ਏਜੰਡਾ ਤਾਂ ਨਹੀਂ ਉਹਨਾਂ ਦਾ ਕਿਤੇ। ਤੇ ਆਪਾਂ ਨੂੰ ਸਾਫ਼ ਕਹਿਤਾ ਬਈ ਸਾਡਾ ਇਤਿਹਾਸ ਆ, ਅਸੀਂ ਗੁਪਤ ਏਜੰਡਾ ਕੰਗੇ ਕੁਛ ਕਰਗੇ ਕੁਛ ਹੋਰ ਕਰਦੀਆਂ ਹੋਣਗੀਆਂ ਪਾਰਟੀਆਂ, ਲੀਡਰਸ਼ਿਪਾਂ ਕਰਦੀਆਂ ਹੋਣਗੀਆਂ, ਅਸੀਂ ਜੋ ਕਹਾਂਗੇ ਉਹੀ ਕਰਾਂਗੇ, ਤੇ ਜੋ ਨਹੀਂ ਜੋ ਕਰਨਾ ਉਹੀ ਕਹਾਂਗੇ, ਤੇ ਜਿਹੜਾ ਕਿਹਾ ਨਹੀਂ ਹੋਊਗਾ ਉਹ ਨਹੀਂ ਕਰਾਂਗੇ। ਫਿਰ ਉਹਨਾਂ ਨੇ ਠੋਸ ਹੀ ਪੁੱਛ ਲਿਆ, ਕਹਿੰਦਾ ਵੀ ਪ੍ਰਧਾਨ ਮੰਤਰੀ ਆ ਰਿਹਾ ਅੱਜ ਚੰਡੀਗੜ੍ਹ ਮੋਦੀ, ਕਿਸੇ ਸੰਸਥਾ 'ਚ, ਵਿੱਦਿਅਕ ਸੰਸਥਾ 'ਚ ਆ ਰਿਹਾ ਉਦਘਾਟਨ ਕਰਨ ਦੀ ਖਾਤਰ, ਪਹੁੰਚ ਗਿਆ ਹੋਣਾ ਸ਼ਾਇਦ ਉੱਥੇ। ਕਹਿੰਦੇ ਵੀ ਉਹਦੇ ਬਾਰੇ ਤੁਹਾਡਾ ਕੋਈ ਹੈ? ਜਦੋਂ ਆਪਣੇ ਤਾਂ ਹੈ ਹੀ ਨਹੀਂ। ਆਪਾਂ ਕਹਿੰਦਾ ਵੀ ਮੋਦੀ ਕਿਤੇ ਆਵੇ ਕਿਤੇ ਜਾਵੇ, ਸਾਡਾ ਧਿਆਨ ਹੁਣ ਹੈਗਾ 6 ਤਰੀਕ ਤੇ। 6 ਤਰੀਕ ਦੇ ਜਿਹੜੇ ਜਥਿਆਂ ਤੇ ਸਾਡਾ ਧਿਆਨ ਹੈ, ਬਾਕੀ ਖੱਬੇ ਸੱਜੇ ਸਾਡਾ ਧਿਆਨ ਹੈ ਨਹੀਂ। ਜਦੋਂ ਚੰਡੀਗੜ੍ਹੋਂ ਆ ਕੇ ਆਉਂਦਾ, ਆ ਕੇ ਮੁੜਦਾ, ਜਹਾਜ਼ ਤੇ ਮੁੜ ਜਾਣ ਦੇ। ਚਲੋ ਇਹ ਵੀ ਉਹਨਾਂ ਨੂੰ ਸੀਗਾ ਵੀ ਸ਼ਾਇਦ ਉੱਥੇ ਚੰਡੀਗੜ੍ਹ ਇਕੱਠੇ ਕੁੱਠੇ ਹੋ ਕੇ ਕੋਈ ਵਿਰੋਧ ਕਰਨ ਦਾ ਨਾ ਹੋਵੇ। ਸੋ ਉਹਨਾਂ ਨੂੰ ਕੁਝ ਸੀਗੇ ਵਹਿਮ ਸੀਗੇ, ਖਦਸ਼ੇ ਸੀਗੇ, ਉਹ ਆਪਾਂ ਸਾਰੇ ਵਹਿਮ ਦੂਰ ਕਰਤੇ ਵੀ ਜੋ ਸਾਡਾ ਆਹੀ ਹੈ ਇਹੀ ਹੋਊਗਾ। ਹੋਰ ਵੀ ਗੱਲ ਕਈ ਤਰ੍ਹਾਂ ਦੇ ਆਪਣੇ ਸਵਾਲ ਪੁੱਛੇ ਸੀਗੇ ਵੀ ਗਿਣਤੀ ਕਿੰਨੀ ਹੋਊ ਜਥੇਬੰਦੀਆਂ ਦੀ, ਜਥਿਆਂ ਦੀ, ਉਹ ਵੀ ਆਪਾਂ ਦੋਨੇ ਦੱਸਦੇ ਵੀ 10 ਤੋਂ ਲੈ ਕੇ 500 ਤੱਕ ਹੋ ਸਕਦੀ ਹੈ। ਕੁੱਲ ਕਿੰਨੇ ਕੁ ਇਕੱਠੇ ਹੋ ਜਾਣਗੇ ਉੱਥੇ 10-15 ਦਿਨਾਂ ਚ ਗਾਹਾਂ ਦਿੱਲੀ ਵੱਲ ਨੂੰ, ਉਹ ਵੀ ਆਪਾਂ ਐਸਟੀਮੇਟ ਦੱਸਤਾ। ਚਲੋ ਕਹਿਣ ਦਾ ਭਾਵ ਹੈ ਉਸ ਨੇ ਫੈਸਲਾ ਤਾਂ ਕੋਈ ਕਰਨਾ ਨਹੀਂ ਸੀਗਾ। ਜਿਹੜਾ ਐਸਐਸਪੀ ਹੈ ਅੰਬਾਲੇ ਦਾ ਪੁਲਿਸ ਦਾ, ਉਹਦੀ ਅਗਵਾਈ 'ਚ ਮੀਟਿੰਗ ਹੋਈ ਹੈ। ਉਹ ਆਪਾਂ ਨੂੰ ਜਾਣਨਾ ਚਾਹੁੰਦਾ ਸੀਗਾ, ਆਪਣੇ ਟੋਹਣਾ ਚਾਹੁੰਦਾ ਸੀ, ਆਪਣੇ ਇਰਾਦੇ ਵੇਖਣਾ ਚਾਹੁੰਦਾ ਸੀ, ਆਪਣੇ ਪੱਤੇ ਦੇਖਣਾ ਚਾਹੁੰਦਾ ਸੀ। ਚਲੋ ਆਪਾਂ ਪੱਤੇ ਸਾਰੇ ਦਿਖਾ ਵੀ ਦਿੱਤੇ, ਕੋਈ ਲੁਕੋਇਆ ਨਹੀਂ।